ਡਾਕਟਰ ਸਾਹਿਬ, ਡਾਕਟਰ ਸਾਹਿਬ। ਪਤਾ ਨਹੀਂ ਜੀ, ਬੇਹੋਸ਼ ਹੋ ਕੇ ਡਿੱਗ ਪਏ ਨੇ।
ਜਲਦੀ ਚਲੋ, ਮਾੜਾ ਅੰਦਰ ਲੱਗ।
ਟਾਈਮ ਬਹੁਤ ਲੱਗ ਗਿਆ।
ਕੋਈ ਨਾ ਬਾਈ, ਚਿੰਤਾ ਨਾ ਕਰ, ਸਭ ਸਹੀ ਹੋ।
ਇਹਨਾਂ ਦਾ ਹਸਬੈਂਡ ਕੌਣ ਹੈ ਜੀ?
ਹਾਂ।
ਬੰਦੇ ਨੂੰ ਥੋੜੀ ਕਿਸੇ ਨੇ ਕਹਿਣਾ, ਕਹਿਣਗੇ ਤਾਂ ਜਨਾਨੀ ਨੂੰ ਵੀ ਆ ਬੁੱਢੀ ਨੂੰ ਸ਼ਰਮ ਨਹੀਂ ਸੀ, ਜੰਮ ਜੰਮ ਜਵਾਕ ਲੈਣ ਲਾਉਣ ਲੱਗੀ।
ਬਾਪੂ ਜੀ, ਮੈਨੂੰ ਤਾਂ ਤੁਹਾਡੇ ਨਾਲ ਨਾ।
ਬਾਪੂ ਜੀ ਨੂੰ ਕੀ ਕਹਿੰਦੇ ਜੇ? ਸ਼ਰਮ ਤਾਂ ਬੁੜੀ ਨੂੰ ਆਉਣੀ ਚਾਹੀਦੀ ਆ। ਇੱਧਰ ਆਓ ਤੁਸੀਂ, ਮੇਰੀ ਗੱਲ ਸੁਣੋ। ਉਹਨਾਂ ਵੱਲ ਕੀ ਵੇਂਦੇ ਜੇ? ਆ ਬੰਨ ਕੇ ਪੋਚਵੀਆਂ ਪੱਗਾਂ ਤੁਰੇ ਫਿਰਦੇ ਜੇ, ਡੁੱਬ ਕੇ ਮਰ ਜਾਓ ਸਾਰਾ ਟੱਬਰ। ਆ ਪੂਰੇ ਪਿੰਡ 'ਚ ਥੂ ਥੂ ਕਰਾ ਕੇ ਰੱਖ ਦੇਣੀ ਇਹਨੇ। ਮੈਨੂੰ ਤਾਂ ਸਮਝ ਨਹੀਂ ਤੇ ਬੁੱਢੇ ਬਾਰੇ ਬੁੱਢੀ ਨੇ ਚੰਨ ਚੜਾ ਕੇ ਰੱਖ ਦਿੱਤਾ।
ਨਾ ਹੁਣ ਇਹ ਚ ਮੇਰਾ ਕੀ ਕਸੂਰ ਆ?
ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ, ਸਾਰੀ ਦਿਹਾੜੀ ਬੁੱਢਾ ਤੇ ਬੁੱਢੀ ਦੀ ਲੜਾਈ ਹੁੰਦੀ ਰਹਿੰਦੀ ਸੀ, ਕਿਚ ਕਈ ਜਿੰਨਾਂ ਦੀ ਚੱਲਦੀ ਰਹਿੰਦੀ ਹੁੰਦੀ ਸੀ। ਬੁੱਢਾ ਤੇ ਨਾਲੇ ਮੋਟਰ ਤੇ ਜਾ ਕੇ ਸੌਂਦਾ ਸੀ, ਤੇ ਇਹ ਜਵਾਕ ਹੋ ਕਿੱਦਾਂ ਗਿਆ?
ਚੁੱਪ ਕਰ, ਬਕਵਾਸ ਕਿਵੇਂ ਕਰਦੀ ਆ?
ਮੈਨੂੰ ਚੁੱਪ ਕਰਾ ਲੋਗੇ? ਆ ਦੁਨੀਆ ਨੂੰ ਨਹੀਂ ਤੁਸੀਂ ਚੁੱਪ ਕਰਾ ਸਕਦੇ। ਇਹ ਸੋਚ ਵਿਚਾਰ ਕੇ ਗੱਲ ਕਰੋ। ਮੈਂ ਚੁੱਪ ਕਰ ਜੂ, ਇਹ ਦੁਨੀਆ ਨੇ ਨਹੀਂ ਚੁੱਪ ਕਰਨਾ। ਆ ਵੇਖ ਲਿਓ, ਜਦੋਂ ਕੱਲ ਆ ਗਿਆ ਨਾ ਜਵਾਕ, ਫਿਰ ਲੋਕਾਂ ਦੇ ਮੂੰਹ ਲਕਾਉਂਦੇ ਤੁਰੇ ਫਿਰਿਓ। ਇਹ ਨਾ ਕਿਉਂ ਮੇਰਾ ਪੁੱਤ ਇਹੋ ਕਿਹਾ ਮੇਰਾ ਭਰਾ ਵਾ, ਉਂਗਲੇ ਲਾ ਕੇ ਤੁਰੇ ਫਿਰਿਓ। ਹੁਣ ਕੀ ਸੋਚਣ ਡਿਆ ਪਏ ਜੇ? ਆ ਮੂੰਹ ਥੱਲੇ ਸੁੱਟਿਆ ਨੀ ਕੰਮ ਨਿਬੜਨਾ। ਇੱਕ ਵਾਰ ਸੋਚੋ ਤੇ ਆਪਣੇ ਦਿਮਾਗ ਤੇ ਜ਼ੋਰ ਦਿਓ, ਕੀ ਕਰਨਾ ਜੇ ਅੱਗੇ।
ਆ ਦੇਖ ਲਓ ਨੂੰਹ ਕੀ ਕਹਿ ਕੇ ਗਈ ਆ, ਲੋਕ ਕੀ ਕਹਿਣਗੇ ਹੁਣ ਇਹ ਸੋਚੋ।
ਲੈ ਭੈਣੇ, ਪਾਣੀ ਪੀ ਲੈ।
ਮੇਰੇ ਕਿੱਥੋਂ ਪਾਣੀ ਲੰਘਦਾ ਆ, ਤੇਰੇ ਸਾਹਮਣੇ ਹੀ ਆ ਕੀ ਕਹਿ ਕੇ ਗਈ ਆ।
ਉਹ ਫੜ ਪਾਣੀ ਪੀ ਲਾ, ਕਹਿ ਕੇ ਗਈ ਉਹ।
ਹੁਣ ਲੋਕ ਤਾਂ ਕਹਿਣਗੇ ਜਦੋਂ ਐਡਾ ਕੰਮ ਕਰੀ ਬੈਠੇ ਆਗੇ। ਜਦੋਂ ਘਰ 'ਚ ਹੀ ਕਹੂਗਾ ਤੇ ਫੇਰ ਹੀ ਅਗਲਾ ਕੋਈ ਬਾਹਰੋਂ ਕਹੂਗਾ। ਇਹ ਤਾਂ ਤੁਸੀਂ ਉਦੋਂ ਧਿਆਨ ਰੱਖਣਾ ਸੀਗਾ।
ਆ ਦੇਖ ਮੁੰਡਾ ਤੇ ਨੂੰਹ ਵਿਚਾਰੇ ਕਿਵੇਂ ਮੂੰਹ ਲੁਕਾਉਂਦੇ ਫਿਰਦੇ ਹੈਗੇ। ਚੱਲ ਕੋਈ ਨਹੀਂ ਭੈਣੇ, ਸਮਝਾਵਾਂਗੇ ਨੂੰਹ ਪੁੱਤ ਨੂੰ। ਤੁਸੀਂ ਨਾ ਆਪਦੀ ਜਾਨ ਤੇ ਕੋਈ ਬਾਜੀ ਖੇਡ ਜਿਓ ਹੈ ਵੀ ਕੋਈ ਜਾ ਜਾਂਦੀ ਹੋ ਜੇ, ਕੱਲ ਨੂੰ ਹੋਰ ਹੀ ਚੰਨ ਚੜਾ ਕੇ ਬਹਿ ਜਾਓ ਇੱਥੇ।
ਬਾਈ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਹੁਣ ਆਪਾਂ ਬਾਕੀ ਗੱਲਾਂ ਛੱਡ ਕੇ ਨਾ ਭਰਜਾਈ ਦੀ ਸਿਹਤ ਦਾ ਖਿਆਲ ਰੱਖੀਏ। ਨਾਲੇ ਆਪਾਂ ਘਰ ਦੇ ਮਾਹੌਲ ਨੂੰ ਸੁਖਾਵਾਂ ਬਣਾਈਏ ਆਪਸ ਵਿੱਚ ਭਿੜਨ ਦੀ ਬਜਾਏ।
ਮੇਰੀ ਗੱਲ ਸੁਣੀ ਜੀ?
ਹਾਂਜੀ।
ਇੱਧਰ ਨਹੀਂ ਮੈਂ ਮੇਰੀ ਗੱਲ ਸੁਣੀ। ਤੂੰ ਇੱਥੇ ਮੂਰਾ ਬਣਿਆ ਖੜਾ, ਮੇਰੇ ਅੰਦਰ ਚੱਲ, ਮੇਰੀ ਗੱਲ ਸੁਣ ਤੂੰ।
ਆ ਦੇਖਿਆ, ਇਹਨੂੰ ਕਹਿੰਦੇ ਸ਼ਰੀਕ ਪੁਣਾ। ਨਾਲੇ ਖਬਰ ਲੈ ਗਈ, ਨਾਲੇ ਲਾਹਣਤਾਂ ਪਾ ਗਈ। ਅਖੇ ਸਮਝਾਵਾਂਗੇ ਜਵਾਕਾਂ ਨੂੰ। ਇਹਨੇ ਕਾਹਨੂੰ ਸਮਝਾਉਣਾ, ਇਹ ਤਾਂ ਹੋਰ ਤੀਰ ਲਾਊਗੀ, ਦੇਖੀ ਬਲਦੀ ਤੇ ਪਾਊਗੀ ਤੇਲ। ਪਤਾ ਹੀ ਆ ਇਹਦਾ ਵੀ, ਆਪ ਦੇ ਜੰਮਿਆ ਨਹੀਂ, ਦੂਸਰੇ ਨੂੰ ਦੇਖ ਦੇਖ। ਮੈਂ ਤਾਂ ਕਹਿੰਨੀ ਆ ਆਪਾਂ ਫੇਰ ਦੁਬਾਰਾ ਹਸਪਤਾਲ ਚੱਲਦੇ ਆਂ, ਵਢਾ ਦੋ ਫਾਹਾ, ਜਾਨੇ ਚੱਲ ਜਾਊਗੀ। ਆ ਬਦਨਾਮੀ ਨਾਲੋਂ ਤਾਂ ਸੌਖਾ ਨਾ, ਲੋਕੀ ਕਹਿਣਗੇ ਬਿਮਾਰ ਬਮੂਰ ਹੋ ਕੇ ਮਰ ਮੁਰ ਗਏ।
ਕੁਲਦੀਪ ਕੌਰ, ਤੇਰੇ ਸਾਹਮਣੇ ਆਪਣੀ ਡਾਕਟਰ ਨਾਲ ਗੱਲ ਹੋਈ ਏ, ਹੁਣ ਕੁਝ ਨਹੀਂ ਹੋ ਸਕਦਾ। ਤੇ ਜੇ ਤੈਨੂੰ ਕੁਝ ਹੋ ਗਿਆ ਤੇ ਮੇਰਾ ਕੀ ਹੋਏਗਾ?
ਤੇਰੇ ਬਾਰੇ ਕੀ ਸੋਚਾਂ? ਤੇਰੇ ਬਾਰੇ ਸੋਚਦੀ ਤਾਂ ਨੂੰਹਾਂ ਪੁੱਤਾਂ ਤੋਂ ਛਿੱਤਰ ਖਾਈ ਜਾਂਦੀ ਆ। ਨਾ ਤੇਰੇ ਬਾਰੇ ਸੋਚਦੀ ਨਾ ਆਹ ਲੱਛਣ ਹੁੰਦੇ ਮੇਰੇ। ਸ਼ਰਮ ਆਉਂਦੀ ਮੈਨੂੰ ਤਾਂ। ਮੈਂ ਤਾਂ ਤੇਰੇ ਲੱਗੇ ਹੁਣ ਮੰਜਾ ਵੀ ਨਹੀਂ ਡਾਉਂਦੀ। ਹਾਂ, ਮਰ ਪਰ ਜਿੱਥੇ ਮਰਨਾ ਤੂੰ ਵੀ।
ਨਾ ਕੀ ਹੋਇਆ ਹੁਣ?
ਤੈਨੂੰ ਬਾਹਲੀ ਫਿਕਰ ਆ ਉਹਨਾਂ ਦੀ? ਇਹਨਾਂ ਦਾ ਤੈਨੂੰ ਬੜਾ ਹੇਜ ਆਉਂਦਾ ਜਿਨ੍ਹਾਂ ਨੇ ਇਸ ਉਮਰੇ ਨਾ ਦੇਖਿਆ ਨਾ ਕੁਛ ਵਾਸਤਾ ਹੈ, ਲੈ ਲਏ ਏਡੇ ਏਡੇ ਪੰਗੇ।
ਉਹ ਵੀ ਆਪਣੇ ਆ, ਐਵੇਂ ਨਾ ਸੜਿਆ ਕਰ। ਸ਼ਾਇਦ ਤੂੰ ਖੁਸ਼ ਹੁੰਦੀ ਤਾਂ ਰੱਬ ਵੀ ਸਾਡੇ ਤੇ ਖੁਸ਼ ਹੋ ਜਾਂਦਾ ਤੇ ਸਾਡਾ ਵੀ ਘਰ ਭਰਿਆ ਜਾਂਦਾ। ਇੱਕ ਆ ਤੇਰੀਆਂ ਕਰਤੂਤਾਂ ਕਰਕੇ ਨਾ ਰੱਬ ਨੇ ਸਾਨੂੰ ਸੱਖਣੇ ਰੱਖਿਆ।
ਆ ਜਿਹੜੀ ਵਿਚਾਰੀ ਨੂੰਹ ਆ, ਉਹ ਕੀ ਕਹੂਗੀ ਹੈ? ਉਹ ਕੀ ਲੋਕਾਂ ਨੂੰ ਮੂੰਹ ਦਿਖਾਊਗੀ? ਆਪਦੇ ਪੇਕਿਆਂ 'ਚ ਕੀ ਕਹੂਗੀ ਵੀ ਮੇਰੀ ਸੱਸ ਹੁਣ ਆਹ ਕੁਛ ਕਰਦੀ ਫਿਰਦੀ ਹੈਗੀ?
ਆਹ ਬੰਨੇ ਤੇਰੇ ਅੱਗੇ ਹੱਥ।
ਹੁਣ ਖੇਖਣ ਕਰਦੀ ਆ। ਆਖੇ ਮੈਨੂੰ ਤੇ ਪਤਾ ਨਹੀਂ ਲੱਗਿਆ। ਪਤਾ ਕਿਵੇਂ ਨਹੀਂ ਲੱਗਿਆ? ਸਾਰਾ ਕੁਛ ਪਤਾ ਹੁੰਦਾ, ਤੀਵੀਆਂ ਦੇ ਹੱਥ ਵੱਸ ਹੁੰਦਾਗਾ। ਤੇ ਕੋ ਸਾਡੇ ਵਾਲਾ ਝੁੱਡੂ ਜਿਹਨੂੰ ਨਾ ਅਕਲ ਨਾ ਮੌਤ।
ਬਲਵੰਤ।
ਹਾਂ ਪੁੱਤ, ਬਲਵੰਤ ਤਾਂ ਹੈ ਨਹੀਂ ਘਰੇ, ਬਟੋਏ ਨੂੰ ਗਿਆ ਵਿਆ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਰਹੇ।
ਹੋਰ ਠੀਕ ਠਾਕ ਜੇ?
ਠੀਕ ਠਾਕ ਪੁੱਤ, ਤੂੰ ਸੁਣਾ, ਠੀਕ ਆ?
ਹਾਂ, ਬਹੁਤ ਵਧੀਆ ਆਂਟੀ ਜੀ।
ਹੋਰ ਕੀ ਹਾਲ ਆ, ਕਿਵੇਂ ਕੰਮ ਆਇਆ ਸੀ ਪੁੱਤ?
ਹਾਂ, ਮੈਂ ਕਹੀ ਲੈਣ ਆਇਆ ਸੀ ਆਂਟੀ।
ਕਹੀ ਤਾਂ ਪੁੱਤ ਉੱਥੇ ਬਲਵੰਤ ਹੋਣਾ ਦੇ ਕੋਲੇ ਹੀ ਆ, ਬਟੋਏ ਨੂੰ ਗਏ ਵੇ ਆ।
ਅੱਛਾ ਅੱਛਾ ਅੱਛਾ।
ਉਹ ਬਿਜਲੀ ਵਾਲਾ ਬੜਾ ਦੁਖੀ ਕੀਤਾ, ਖੰਭੇ ਡਿੱਗ ਪਏ ਆ, ਕੰਮ ਹੋ ਗਿਆ ਹੋ ਗਿਆ।
ਚਲੋ ਆਂਟੀ, ਬਿਜਲੀ ਵਾਲਿਆਂ ਦਾ ਤਾਂ ਇਹੀ ਹਾਲ ਰਹਿਣਾ।
ਇਹੀ ਹਾਲ ਰਹਿਣਾ ਪੁੱਤ। ਤੇ ਹੋਰ ਪੁੱਤ, ਮੈਂ ਇੱਕ ਤੈਨੂੰ ਗੱਲ ਪੁੱਛਣੀ ਸੀ।
ਪੁੱਛੋ ਆਂਟੀ ਜੀ।
ਭਲਾ ਜਿਹੜੀ ਆ ਥੂਈ ਥੂਈ ਹੋਈ ਪਈ ਆ ਪਿੰਡ 'ਚ, ਇਹ ਗੱਲ ਸੱਚੀ ਹੈ ਤੇਰੀ?
ਉਹ ਐਵੇਂ ਆਂਟੀ ਲੋਕ ਬਕਵਾਸ ਕਰਦੇ ਨੇ।
ਐਵੇਂ ਬਕਵਾਸ ਕਰਦੇ ਆ? ਮੈਂ ਤਾਂ ਸੱਚ ਬਣਾਈ ਫਿਰਦੀ ਸੀ। ਤੇਰੀ ਮਰਜ਼ੀ ਆ ਪੁੱਤ ਫਿਰ।
ਚਲ ਠੀਕ ਹੈ ਆਂਟੀ, ਕਹੀ ਮੈਂ ਉੱਥੋਂ ਲੈ ਲੈਣਾ।
ਠੀਕ ਆ, ਠੀਕ ਆ ਪੁੱਤ।
ਚੰਗਾ। ਗੱਲ ਤਾਂ ਸਾਰੇ ਪਿੰਡ ਵਿੱਚ ਅੱਗ ਵਾਂਗੂ ਫੈਲ ਗਈ।
ਵੇ ਸ਼ਿੰਦੇ ਪੁੱਤ, ਉਰਾਂ ਆ, ਗੱਲ ਸੁਣ ਮੇਰੀ।
ਹਾਂ, ਦੱਸ।
ਪੁੱਤ, ਮੇਰੇ ਪੈਰਾਂ ਨੂੰ ਸੋਜ ਬਹੁਤ ਪਈ ਹੋਈ ਹੈ, ਤੁਰਿਆ ਨਹੀਂ ਜਾਂਦਾ। ਜਾਂ ਫਰਿੱਜ ਦੇ ਉੱਤੇ ਦਵਾਈ ਪਈ ਹੈ, ਚੱਕ ਕੇ ਲਿਆ ਦੇ।
ਆਪੇ ਚੱਕ ਲੈ, ਕਿੱਡਾ ਤੇਜਾ ਚੜਿਆ ਤੈਨੂੰ।
ਸ਼ਰਮ ਕਰ ਲੈ, ਤੇਰੀ ਮਾਂ ਆ।
ਨਾ ਤੁਸੀਂ ਸ਼ਰਮ ਕੀਤੀ? ਸਾਰੇ ਪਿੰਡ 'ਚ ਗੱਲਾਂ ਕਰਵਾ ਕੇ ਰੱਖਤੀਆਂ।
ਜਾ ਵਗ ਜਾ, ਆਪੇ ਲੈ ਲੂੰਗੀ ਮੈਂ ਔਖੀ ਸੌਖੀ। ਆ ਦੇਖ ਲੈ, ਜਿਹੜਾ ਮੈਨੂੰ ਸਾਹ ਵੀ ਪੁੱਛ ਕੇ ਲੈਂਦਾ ਸੀ, ਉਹੀ ਮੇਰਾ ਪੁੱਤ ਆ ਮੈਨੂੰ ਦਵਾਈ ਨਹੀਂ ਫੜਾ ਕੇ ਗਿਆ। ਆਪ ਤਾਂ ਹੁਣ ਉੱਜੜ ਗਿਆ ਬਾਹਰ, ਇੱਥੇ ਨਿਆਣਿਆਂ ਸਿਆਣਿਆਂ ਦੀਆਂ ਗੱਲਾਂ ਸੁਣਦੀ ਆਂ ਮੈਂ, ਹਜੇ ਤੱਕ ਘਰਦਿਆਂ ਦੀਆਂ ਸੁਣਦੀ ਆਂ। ਬਾਹਰ ਨਿਕਲੂੰਗੀ, ਲੋਕ ਪਤਾ ਨਹੀਂ ਕੀ ਕਹਿਣਗੇ। ਮੈਂ ਤਾਂ ਇਸੇ ਭੁਲੇਖੇ ਵਿੱਚ ਸੀ ਵੀ ਐਤਕੀ ਸਿਆਲਾਂ 'ਚ ਇੰਨੀਆਂ ਜ਼ਿਆਦਾ ਖਾ ਲਈਆਂ, ਮੈਂ ਮੋਟੀ ਹੋ ਗਈ। ਮੈਨੂੰ ਕੀ ਪਤਾ ਸੀ ਵੀ ਕੀ ਚੰਦ ਚੜਿਆ ਹੈ। ਜੇ ਨਾ ਉਲਟੀਆਂ ਲੱਗਦੀਆਂ, ਕਿੱਥੋਂ ਪਤਾ ਲੱਗਣਾ ਸੀ? ਉਦੋਂ ਹੀ ਪਤਾ ਲੱਗਣਾ ਸੀ ਜਦੋਂ ਪੂਰੇ ਟਾਈਮ 'ਚ ਜਵਾਕ ਹੋ ਜਾਣਾ ਸੀ। ਹਾਏ ਰੱਬਾ।